ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ ਗਿਆਨ ਟਾਈਮ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਇੱਕ ਹਕੀਕਤ। ਕੈਨੇਡਾ ਆ ਕੇ ਥੋੜ੍ਹੇ ਦਿਨ ਦੋਸਤਾਂ ਦੇ ਘਰ ਰਹਿ ਕੇ ਬੇਸਮੈਂਟ ਲੱਭਣੀ ਸ਼ੁਰੂ ਕੀਤੀ। ਬੜਾ ਕੁਝ ਵੇਖਣਾ ਪੈਂਦਾ ਕਿ ਸਾਰੀਆਂ ਸਹੂਲਤਾਂ ਵਾਕਿੰਗ ਡਿਸਟੈਂਸ 'ਤੇ ਹੋਣ, ਕਿਉਂਕਿ ਆਪਣਾ ਵਾਹਣ ਤਾਂ ਹੁੰਦਾ ਨਹੀਂ। ਇੱਕ ਘਰ 'ਚ ਇੱਕ 12 ਕੁ ਸਾਲ ਦੇ ਮੁੰਡੇ ਨੇ ਦਰਵਾਜ਼ਾ ਖੋਲ੍ਹ ਉੱਪਰੋਂ ਥੱਲੀਂ ਕਈ ਸਵਾਲ ਕਰ ਦਿੱਤੇ। ਕਿੰਨੇ ਜਣਿਆਂ ਨੇ ਰਹਿਣਾ, ਕੰਮ ਕੀ ਕਰਦੇ ਓ, ਰਾਤ ਦਾ ਕਿ ਦਿਨ ਦਾ? ਅਸੀਂ ਕਿਹਾ, ਕੰਮ ਤਾਂ ਕਾਕਾ ਹਾਲੇ ਲੱਭਣਾ, ਜਿਹੜਾ ਮਿਲਿਆ ਕਰਨਾ ਪੈਣਾ, ਕਿਰਾਇਆ ਪਰ ਵਕਤ ਸਿਰ ਦਿਆਂਗੇ, ਕਿਸੇ ਵੱਡੇ ਨੂੰ ਬੁਲਾ ਗੱਲ ਕਰੀਏ। ਉਹਨੇ ਤੁਰੰਤ ਉੱਤਰ ਦਿੱਤਾ, ਮੰਮੀ ਵੀ ਕੰਮ 'ਤੇ ਆ, ਰਾਤ ਨੂੰ ਆਉਣਾ, ਡੈਡੀ ਟਰੱਕ ਲੈ ਕੇ ਅਮਰੀਕਾ ਜਾਂਦਾ, 2-3 ਹਫ਼ਤੇ ਬਾਅਦ ਮੁੜਦਾ। ਅਸੀਂ ਫਾਰਮਾਂ 'ਚ ਕੰਮ ਕਰਨ ਵਾਲਿਆਂ ਨੂੰ ਨਹੀਂ ਦਿੰਦੇ, ਲਿੱਬੜ ਲੁੱਬੜ ਕੇ ਆਉਂਦੇ ਆ, ਪਾਣੀ ਬਹੁਤ ਵਰਤਦੇ, ਫਿਰ ਬਿੱਲ ਬਹੁਤ ਆਉਂਦਾ। ਮੈਂ ਇਹੀ ਗੱਲ ਕਰਦਾ ਹੁੰਦਾ। ਮੇਰੇ ਪੁੱਛਣ 'ਤੇ ਕਿ ਉੱਤੇ ਘਰ 'ਚ ਕੌਣ ਫਿਰ ਰਹੇ, ਉਹਦਾ ਜਵਾਬ ਸੀ, ਮੇਰੀ ਨਾਨੀ ਤੇ ਦੋ ਮਾਮੇ ਆ, 6 ਮਹੀਨੇ ਹੋਏ ਇੰਡੀਆ ਤੋਂ ਮੰਮੀ ਨੇ ਪੱਕੇ ਬੁਲਾਏ ਆ। ਅਸੀਂ ਉੱਥੇ 6-7 ਮਹੀਨੇ ਰਹੇ ਤੇ ਉਹਦੇ ਡੈਡੀ ਨੂੰ ਇੱਕ ਵਾਰੀ ਦੇਖਿਆ। ਸੋਹਣਾ ਸੁਨੱਖਾ, ਮਿੱਠ ਬੋਲੜਾ ਤੇ ਬੜੀ ਹਲੀਮੀ ਨਾਲ ਗੱਲ ਕਰਨ ਵਾਲਾ ਜਵਾਨ। ਇੱਕ ਦਿਨ ਉਹ ਬੱਚਾ ਕਹਿਣ ਆਇਆ ਕਿ ਕਿਰਾਇਆ 2 ਮਹੀਨੇ ਦਾ ਇਕੱਠਾ ਦੇ ਦਿਓ, ਸਾਰਿਆਂ ਇੰਡੀਆ ਜਾਣਾ ਮਾਮਿਆਂ ਦੇ ਵਿਆਹ ਕਰਨ, ਕਿਸੇ ਨੇ ਨਹੀਂ ਹੋਣਾ ਇੱਥੇ। ਮੇਰਾ ਸਵਾਲ ਸੀ, ਡੈਡੀ ਹੋਊਗਾ? ਮੁੜ ਕੇ ਆਵਾਂਗੇ ਤਾਂ ਫੈਸਲਾ ਹੋਊ। ਇਹ ਇੱਕ ਸਵਾਲ ਜਿਹਾ ਬਣ ਗਿਆ ਮੇਰੇ ਲਈ। ਉਹਨਾਂ ਦੇ ਜਾਣ ਤੋਂ ਬਾਅਦ ਡੈਡੀ ਨੇ ਟਰੱਕ ਲਿਆ ਜਦੋਂ ਖੜ੍ਹਾ ਕੀਤਾ, ਡੈਡੀ ਨੇ ਟਰੱਕ ਲਿਆ ਜਦੋਂ ਖੜ੍ਹਾ ਕੀਤਾ ਤਾਂ ਅਸੀਂ ਸਰਸਰੀ ਜਿਹੀ ਰੋਟੀ ਲਈ ਪੁੱਛਿਆ ਤਾਂ ਇੱਕਦਮ ਅੰਦਰ ਆ ਗਿਆ। ਮੇਰੇ ਇਸ ਸਵਾਲ 'ਤੇ ਕਿ ਇੰਨੇ ਇੰਨੇ ਦਿਨ ਘਰੋਂ ਬਾਹਰ ਰਹਿ ਕੇ ਕਮਾਈਆਂ ਕਰਕੇ ਘਰ ਦਾ ਸੁੱਖ ਤਾਂ ਮਾਣ ਨਹੀਂ ਹੁੰਦਾ। ਭੈਣ ਜੀ, ਸੁੱਖ ਕਰਮਾਂ ਦਾ ਹੁੰਦਾ, ਭਰ ਜਵਾਨੀ 'ਚ ਘਰ ਦੀ ਗਰੀਬੀ ਦੂਰ ਕਰਨ ਲਈ ਘਰੋਂ ਪੈਰ ਪੁੱਟਿਆ ਸੀ। ਧੱਕੇ ਧੋੜੇ ਖਾ ਅਮਰੀਕਾ ਦਾ ਬਾਰਡਰ ਟੱਪ ਕੈਨੇਡਾ ਵੜਿਆ। 3 ਸਾਲ ਲੱਗ ਗਏ ਪੱਕੇ ਹੋਣ ਨੂੰ, ਜੋ ਕਮਾਉਂਦਾ ਵਕੀਲ ਨੂੰ ਦੇ ਦਿੰਦਾ। ਫਿਰ ਭੈਣ ਦੇ ਵਿਆਹ 'ਤੇ ਖਾਲੀ ਹੱਥ ਗਿਆ, ਨਾਲ ਮੇਰਾ ਵੀ ਧਰ ਦਿੱਤਾ ਕਿ ਰਿਸ਼ਤੇਦਾਰਾਂ ਨੇ ਖਾਨਦਾਨੀ ਪੜ੍ਹੀ ਲਿਖੀ ਕੁੜੀ ਦੀ ਦੱਸ ਪਾਈ ਆ। ਸੋਚਿਆ ਚਲੋ ਰਲ ਕੇ ਕੰਮ ਕਰਾਂਗੇ ਤਾਂ ਸਾਰੇ ਧੋਣੇ ਧੋਤੇ ਜਾਣਗੇ। ਫੀਸਾਂ ਭਰ ਇੱਧਰ ਮੈਂ ਉਹਨੂੰ ਕੋਰਸ ਕਰਾਇਆ, ਕੰਮ 'ਤੇ ਲੱਗ ਗਈ। ਮੈਂ ਸਲਾਹ ਦਿੱਤੀ ਕਿ ਮੈਂ ਹੁਣ ਆਪਣੀ ਗਹਿਣੇ ਰੱਖੀ ਜ਼ਮੀਨ ਛੁਡਾ ਲਵਾਂ, ਪਰ ਉਹਦੀ ਜਿੱਦ ਸੀ ਕਿ ਪਹਿਲਾਂ ਮੈਂ ਆਪਣੀ ਮਾਂ ਤੇ ਭਰਾਵਾਂ ਨੂੰ ਬੁਲਾਉਣਾ। ਇੱਕ ਦੋ ਵਾਰੀ ਘਰ 'ਚ ਕਲੇਸ਼ ਵੀ ਹੋਇਆ। ਡੋਮੈਸਟਿਕ ਵਾਇਲੈਂਸ ਦੇ ਕੇਸ ਬਣਾ ਕੇ ਮੈਨੂੰ ਵੀ ਥਾਣੇ ਵੀ ਭੇਜਤਾ। ਡਿਵੋਰਸ ਦਾ ਹੁਣ ਕੇਸ ਚੱਲਦਾ। ਘਰ ਪਹਿਲਾਂ ਹੀ ਉਹਨੇ ਆਪਣੇ ਨਾਂ ਕਰਾਇਆ ਸੀ, ਬਾਕੀ ਵੀ ਸਾਰਾ ਲੈ ਜਾਊ। ਸੁਣਦੀ ਸੁਣਦੀ ਨੇ ਧਿਆਨ ਮਾਰਿਆ ਤਾਂ ਉਹਦਾ ਸਾਰਾ ਸਾਫਾ ਹੰਝੂਆਂ ਨਾਲ ਗਿੱਲਾ ਹੋਇਆ ਪਿਆ ਸੀ। ਮੈਨੂੰ ਖਿਆਲ ਆਇਆ ਕਿ ਮੈਂ ਤਾਂ ਲਾਚਾਰ, ਬੇਵੱਸ, ਗੁਲਾਮ ਔਰਤਾਂ ਦੀਆਂ ਕਹਾਣੀਆਂ ਹੀ ਲਿਖਦੀ ਰਹੀ, ਇਹੋ ਜਿਹੇ ਮਰਦਾਂ ਦੀ ਜ਼ਿੰਦਗੀ ਨੂੰ ਕੋਈ ਕਿਉਂ ਨਹੀਂ ਮੈਂ ਟਟੋਲਿਆ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।